ਸਤਿ ਸ਼੍ਰੀ ਅਕਾਲ ਜੀ। ਆ ਵੀਡੀਓ ਦੇਖਿਓ ਅੱਗੇ। ਰੋਮੀ ਨੇ ਬਹੁਤ ਵਧੀਆ ਕਰਿਆ ਇਹਨਾਂ ਦੀ ਕਲਾਸ ਲਾਈ। ਇੰਸਟਾਗ੍ਰਾਮ ਤੇ ਇਹਨਾਂ ਨੇ ਬਹੁਤ ਗੰਦ ਪਾ ਰੱਖਿਆ ਸੀਗਾ ਦੋਨਾਂ ਮੀਆਂ ਬੀਬੀ ਨੇ। ਇਹ ਸਾਰੀ ਵੀਡੀਓ ਦੇਖੋ ਅੱਗੇ ਤੁਸੀਂ।
ਤੂੰ ਆਪਣੀ ਜਨਾਨੀ ਦੇ ਨਾਲ ਹੁਣੇ ਵੀ ਕਰਕੇ ਦੱਸ ਇੱਕ ਵਾਰੀ ਜਿੱਦਾਂ ਜੁੜਨਾ ਉਹਨਾਂ ਨਾਲ।
ਹੁਣ ਸਿਰ ਤੇ ਚੁੰਨੀ ਲਈ ਆ।
ਇੱਕ ਮਿੰਟ, ਇਹ ਵੀਡੀਓ ਬਣਾਉਂਦੇ ਆ, ਜੱਫੀਆਂ ਪਾ ਪਾ ਕੇ ਲੋਕਾਂ ਨੂੰ ਦੱਸਦੇ ਆ, ਤੇ ਆਪਾਂ ਮਤਲਬ ਲਾਈਵ ਦੇਖਣ ਆਏ ਆ ਨਾਲ ਹੋ ਕੇ। ਹੁਣ ਪਾ ਜੱਫੀ।
ਕੱਲਾ ਕੱਲੀ
ਆਪਾਂ ਵੇਖਣਾ ਚਾਹੁੰਦੇ ਆ। ਮੈਨੂੰ ਭੈਣ ਨੂੰ ਗਾਲ ਕਿੱਦਾਂ ਕੱਢੀ?
ਭਰਾਵਾ, ਉਹ ਤੈਨੂੰ ਵੈਸੇ ਨਾ
ਭਰਾ ਭਰੂ, ਹੁਣ ਤੇਰਾ ਭਰਾ ਕਿੱਥੋਂ ਜ਼ਿਆਦਾ ਗਿਆ? ਉਦੋਂ ਤੂੰ ਕਿਹਾ ਸੀ ਕਿ ਭੈਣ ਦੇਣੀ ਹੈ, ਕਿ ਭੈਣ ਦੇਣੀ ਹੈ। ਤੂੰ ਵੀ ਮਾੜਾ ਜਿਹਾ ਚੁੰਨੀ ਥੱਲੇ ਕਰ ਲਾ ਹੁਣ, ਬੜੀ ਤੂੰ ਸੱਤੀ ਸੁੱਤੀ ਬਣ ਗਈ ਹੈ।
ਉਦੋਂ ਤਾਂ ਕੱਢ ਕੱਢ ਕੇ ਵਿਖਾਉਣੀ ਆ ਲੋਕਾਂ ਨੂੰ ਬਾਹਰ।
ਸਾਲਾ ਤੇਰਾ ਮੂੰਹ ਵੇਖਣ ਨੂੰ ਦਿਲ ਨਹੀਂ ਕਰਨ ਡਿਆ। ਸਾਲੇ ਚੰਡ ਵੱਜ ਗਈ ਨਾ ਤੇਰੇ ਮੂੰਹ ਤੇ ਕਿਤੇ, ਤੇ ਸਾਲੇ ਉੱਠਿਆ ਨਹੀਂ ਜਾਣਾ ਤੇਰੇ ਕੋ।
ਹੁਣ ਤੁਹਾਡੇ ਚੁੰਨੀ ਲਏ ਦਾ ਕੀ ਫਾਇਦਾ ਦੱਸੋ? ਸੋਸ਼ਲ ਮੀਡੀਆ ਤੁਸੀਂ ਤਾਂ ਚੁੰਨੀ ਕੀ, ਤੁਸੀਂ ਤਾਂ ਹੁਣ ਮੈਂ ਕੀ ਬੋਲਾਂ, ਇੰਨੇ ਜਾਣੇ ਬੈਠੇ ਆ।
ਨਹੀਂ ਤੇ ਇਹਨਾਂ ਨੂੰ ਲੱਗਦਾ ਸੀ ਕਿ ਆਪਾਂ ਇੰਸਟਾਗ੍ਰਾਮ ਤੇ ਬੋਲਣ ਜੋਗੇ ਹੀ ਆ। ਸ਼ਾਇਦ ਇਹਨਾਂ ਨੇ ਕਿੱਥੋਂ ਆਣਾ ਇੱਥੇ। ਆਹ ਚੈੱਕ ਕਰ ਲਓ, ਹੁਣ ਮਾਫੀਆਂ ਤੇ ਹੱਥ ਜੋੜ ਕੇ ਬੈਠੇ ਆ।
ਆ ਹੁਣ ਸਿਰ ਤੇ ਚੁੰਨੀ ਲਈ ਆ।
ਇਹੋ ਹੀ ਨੇ ਜਿਹੜੇ ਗੰਦੀਆਂ ਗਾਲਾਂ ਕੱਢਦੇ ਸੀ।
ਹਾਂ ਹੈਗੇ ਆ ਨਾ, ਤੇ ਫਿਰ ਤੁਹਾਡਾ ਮਤਲਬ ਕੀ ਬਣਦਾ ਗਾਲਾਂ ਕੱਢਣ ਦਾ? ਤੁਸੀਂ ਗਲਤ ਹੋ ਤੇ ਉਹਨੇ ਤੁਹਾਨੂੰ
ਹਾਂਜੀ ਹਾਂਜੀ, ਕੀ ਕਿਹਾ ਸੀ ਤੁਸੀਂ ਵੀ ਕਿਹੜੀ ਗਾਲ ਕੱਢੀ ਸੀ ਤੂੰ ਮੈਨੂੰ? ਪਹਿਲਾਂ ਗਾਲ ਕੱਢਣੀ ਹੈ, ਫੇਰ ਗੱਲ ਕਰਨੀ ਹੈ। ਨਹੀਂ ਗਾਲ, ਨਹੀਂ ਨਹੀਂ, ਗਾਲ ਕੱਢਣੀ ਹੈ।
ਰਿਸ਼ਤੇ ਵਾਲੀ ਗੱਲ।
ਹੁਣ ਜਿਹੜੀ ਤੂੰ ਕੀਤੀ ਸੀ ਗੱਲ, ਉਹ ਗੱਲ ਕਰਨੀ ਆ ਤੇਰੀ।
ਰੋਮੀ ਦਾ ਸੁਭਾਅ ਬਾਹਲਾ ਗਰਮ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ। ਜਿੱਦਾਂ ਤੁਸੀਂ ਦੇਖਿਆ ਸੀ ਦੋ ਤਿੰਨ ਦਿਨ ਤੋਂ ਇੱਕ ਜਨਾਨੀ ਤੇ ਇੱਕ ਬੰਦਾ
ਤੇ ਮੁੰਡਾ
ਤੇ ਨਾਲ ਉਹਨਾਂ ਦਾ ਮੁੰਡਾ, ਜਿਹੜੇ ਕਿ ਗੰਦੀਆਂ ਗਾਲਾਂ ਕੱਢ ਕੇ,
ਇਹ ਦੋਨੇ ਨੇ
ਗੰਦੀਆਂ ਗਾਲਾਂ ਕੱਢ ਕੇ ਜਿਨ੍ਹਾਂ ਨੇ ਮੈਨੂੰ ਚੈਲੰਜ ਕੀਤਾ ਸੀ।
ਇੱਕ ਰੋਮੀ ਆ ਭੈਣ ਦਾ।
ਇਹਨਾਂ ਨੇ ਮੈਨੂੰ ਗਾਲਾਂ ਆਉਂਦੀਆਂ ਭੋਸੜੀ ਤੇ ਜਿੰਨੀਆਂ ਸਾਨੂੰ ਗਾਲਾਂ ਆਉਂਦੀਆਂ ਨਾ, ਉਹਨੀਆਂ ਤੇਰੀ ਭੈਣ ਨੂੰ ਵੀ ਨਹੀਂ ਆਉਂਦੀਆਂ। ਉਹਨੀ ਭੋਸੜੀ ਦਾ ਜਦੋਂ ਟੱਕਰ ਗਿਆ ਨਾ ਤੈਨੂੰ ਤੇ ਤੇਰੀ ਵੇਖੀ ਸੀ ਕਿਹੜੇ ਪਾਸੋਂ ਚੱਲਦਾ ਹੱਥ ਤੇਰੀਆਂ। ਤੈਨੂੰ ਬੰਦਾ ਨਹੀਂ ਟੱਕਰਿਆ, ਤੂੰ ਲੋਕਾਂ ਨੂੰ ਵੀਡੀਓ ਬਣਾਉਣੀਆਂ ਛੱਡ ਦੇਗਾ। ਨਾ ਛੱਡੀਆਂ ਨਾ, ਸਾਨੂੰ ਪਿਓ ਦਾ ਨਾ ਨਹੀਂ, ਅਸੀਂ ਵੀ ਰਾਹ ਸਿੱਖ ਹੁੰਨੇ ਆ।
ਅੱਛਾ।
ਰੋਮੀ ਭੈਣ ਚੋਦਾ, ਮੈਂ ਰੀਲਾਂ ਗੰਦੀਆਂ ਪਾਵਾਂ ਜਾਂ ਚੰਗੀਆਂ ਪਾਵਾਂ, ਤੂੰ ਕੀ ਲੈਣਾ? ਭੈਣ ਦੇਣੀ ਆ ਤੂੰ? ਹੂੰ ਦੱਸ, ਤੂੰ ਮੇਰੀਆਂ ਸਟੋਰੀਆਂ ਲਾਈ ਜਾਂਦਾ, ਗੰਦੀਆਂ ਰੀਲਾਂ ਪਾਉਂਦੀ ਆ, ਤੇਰੀ ਭੈਣ ਕਿਹੜਾ ਚੰਗੀਆਂ ਪਾਉਂਦੀ ਹੋਣੀ ਆ? ਠੀਕ ਹੈ ਨਾ? ਮੈਂ ਆਪਦੀ ਆ, ਮੇਰੀ ਕੰਡੀਸ਼ਨ, ਮੈਂ ਕਿਹੋ ਜਿਹੀਆਂ ਮਰਜ਼ੀ ਰੀਲਾਂ ਪਾਵਾਂ ਨਾ ਪਾਵਾਂ, ਹਦੇ ਹਸਬੈਂਡ ਨਾਲ ਗੰਦੀਆਂ ਪਾਵਾਂ, ਪੀਲੀਆਂ ਪਾਵਾਂ, ਤੂੰ ਕੀ ਲੈਣਾ?
ਠੀਕ ਹੈ।
ਇਹ ਦੋਨੇ ਗੰਦ ਵੇਖੋ ਧਿਆਨ ਨਾਲ। ਹੁਣ ਇਸ ਵੇਲੇ ਹੱਥ ਜੋੜ ਰਿਹਾ, ਹੁਣ ਮਾਫੀ ਮੰਗ ਰਹੇ ਆ। ਇਹੋ ਜਿਹੀ ਸਾਡੇ ਕੋਲ ਗਲਤੀ ਹੋ ਗਈ। ਉਦੋਂ ਤੂੰ ਕਿੱਦਾਂ ਗਾਲਾਂ ਕੱਢੀਆਂ ਸੀ ਮੈਨੂੰ? ਤੁਹਾਨੂੰ ਕੀ ਲੱਗਿਆ ਸੀ ਕਿ ਇੰਸਟਾਗ੍ਰਾਮ ਵਾਲੇ ਜਿਹੜੇ ਇੰਸਟਾਗ੍ਰਾਮ ਤੇ ਬੋਲਣ ਜੋਗੇ ਆ, ਜੋ ਮਰਜ਼ੀ ਗਾਲਾਂ ਕੱਢ ਲਓ? ਤੁਹਾਨੂੰ ਜੇ ਮੈਂ ਕਿਹਾ ਸੀ, ਤੁਹਾਨੂੰ ਮੈਂ ਉਹ ਕਿਹਾ ਸੀ ਨਾ ਵੀ ਗੰਦ ਪਾਣਾ ਬੰਦ ਕਰੋ, ਤੇਰੀ ਇੱਜ਼ਤ ਦੇ ਖਿਲਾਫ ਜਾਂ ਤੇਰੀ ਜਨਾਨੀ ਨੂੰ ਜਾਂ ਤੇਰੀ ਕੁੜੀ ਨੂੰ ਗਾਲ ਕੱਢੀ ਸੀ ਕੋਈ ਮੈਂ?
ਮੂੰਹ 'ਚ ਛੋਲੇ ਪਾਏ, ਬੋਲ ਹੁਣ ਕੁਛ।
ਦੱਸ ਭਾਈ ਸਾਹਿਬ, ਬੋਲ।
ਗਾਲ ਵਾਲੀਆਂ ਵੀਡੀਓ ਵਿਖਾਈਆਂ ਸਾਡੇ ਮੁੰਡੇ ਦੀ।
ਫੇਰ ਤੁਸੀਂ ਵੀਡੀਓ ਚੰਗੀ ਬਣਾ।
ਕੀ ਭਲਾ? ਇੱਕ ਇੱਕ ਮਿੰਟ ਭਾਈ।
ਇੱਕ ਨਾ ਮੁੰਡਾ ਸਾਡੇ ਕੋਲੇ, ਉਹ ਤੁਹਾਨੂੰ ਲਿਆ ਦਿੰਦੇ ਆ ਤੁਹਾਨੂੰ, ਉਹਦੇ ਮੋਬਾਈਲ 'ਚ ਆਪਾਂ ਵਿਖਾ ਦਿੰਦੇ ਆ ਵੀ ਆ ਸਾਨੂੰ ਵੀਡੀਓ ਵਿਖਾਈਆਂ ਸੀ, ਸਾਤੋਂ ਤਾਂ ਗੱਲ ਨਿਕਲੀ ਨਹੀਂ, ਮੁੰਡਾ ਨਹੀਂ।
ਤੇਰਾ ਮੁੰਡਾ ਕਿੱਥੇ ਆ? ਕਿੱਥੇ ਆ?
ਮੇਰਾ ਉਹ ਤਾਂ
ਜਿਹਨੇ ਗਾਲਾਂ ਕੱਢੀਆਂ ਸੀ ਉਹਨੂੰ ਬੁਲਾ ਹੁਣ।
ਸਰਪੰਚ ਸਾਹਿਬ, ਇਹਦਾ ਮੁੰਡਾ ਇੱਥੇ ਸੱਦ ਲਓ, ਰਿਕੁਐਸਟ ਵਾਲੀ ਗੱਲ ਆ।
ਉਹ ਕੰਮ ਤੇ ਗਿਆ ਆ।
ਬਾਹਰ ਕਿਤੇ ਨੂੰ ਫਸ ਗਿਆ, ਫਿਰ ਕੰਮ ਜੋਗਾ ਵੀ ਨਹੀਂ ਰਹਿਣਾ ਉਹ।
ਤੁਸੀਂ ਆਪਦੇ ਬੱਚੇ ਨੂੰ ਫੋਨ ਕਰੋ।
ਜਾਂ ਕਿਤੇ ਬਾਹਰ ਫਸ ਗਿਆ।
ਨਹੀਂ ਤੁਹਾਨੂੰ ਥਾਣੇ ਲੈ ਕੇ ਆਉਣਾ ਪਊਗਾ।
ਇੱਥੇ ਸੱਦ ਲਓ, ਮਾਫੀ ਮੰਗਾ
ਇਹ ਉਹ ਜਨਾਨੀ ਹੈ ਜਿਹੜੀ ਕਹਿੰਦੀ ਸੀ ਵੀ ਤੂੰ ਭੈਣ ਦੇਣੀ, ਇੱਧਰ ਬੋਲ, ਇੱਧਰ ਵੇਖ, ਉੱਧਰ ਵੇਖ, ਇੱਕ ਮਿੰਟ ਦੱਸੀ ਜਰਾ, ਤੂੰ ਕੀ ਕਿਹਾ ਸੀ ਵੀ?
ਆਪਣੀ ਭੈਣ ਚੋਦਾ, ਮੈਂ ਰੀਲਾਂ ਗੰਦੀਆਂ ਪਾਵਾਂ ਜਾਂ ਚੰਗੀਆਂ ਪਾਵਾਂ, ਤੂੰ ਕੀ ਲੈਣਾ? ਭੈਣ ਦੇਣੀ ਆ ਤੂੰ?
ਉਹ ਵੇਖ ਉੱਧਰ, ਹੁਣ ਬੋਲ ਫੇਰ ਇੱਕ ਵਾਰੀ।
ਹਾਂ, ਅਸੀਂ ਰੁਪਈਆ ਦਈਏ ਤੁਹਾਨੂੰ, ਦੱਸੋ ਹੁਣ।
ਬੋਲ।
Women.
ਹੁਣ ਡਰਾਮੇ ਜਿਹੜੇ ਆ ਜਿਹੜੇ ਨਾ ਉਹ ਆਹ ਹਾਲ ਆ ਇਹਨਾਂ ਦਾ, ਇਹ ਹਾਲ ਆ ਨਾ ਜਿਹਨਾਂ- ਇਹਨਾਂ ਦਾ। ਹੁਣ ਰੋਂਦੇ ਆ ਸਾਰੇ ਉੱਥੇ ਤੇ ਤੁਸੀਂ ਬਣੇ ਹੁੰਦੇ ਮੇਰਾ ਨਾ ਸ਼ਮੀ ਹੈ।
ਸ਼ਰਮ ਲਾਈ ਪਈ ਆ।
ਸਾਲੇ ਚੰਡ ਵੱਜ ਗਈ ਨਾ ਤੇਰੇ ਮੂੰਹ ਤੇ ਕਿਤੇ ਤੇ ਸਾਲੇ ਉੱਠਿਆ ਨਹੀਂ ਜਾਣਾ ਤੇਰੇ ਕੋ। ਤੁਹਾਨੂੰ ਲੱਗਾ ਨਾ ਵੀ ਇੱਥੇ ਫੁੱਦੂ ਬੈਠੇ ਸਾਰੇ ਇੰਸਟਾਗ੍ਰਾਮ ਤੇ।
ਨਹੀਂ, ਐਸਾ ਹੀ ਤਾਂ
ਹੁਣ ਐਸਾ ਹੀ ਤਾਂ ਭੈਣ ਦੇ ਯਾਰ ਸਿਰੇ ਦੇ ਗੰਦ ਸਾਲਿਓ, ਪਿੰਡ ਦੇ ਵਿੱਚ ਇੱਜ਼ਤ ਬਣਾਓ ਸਾਲਿਓ।
ਅਸੀਂ
ਛਡਾਇਆ ਵਾ, ਤੂੰ ਨਹੀਂ ਛੱਡਿਆ, ਤੇਰਾ ਵਹਿਮ ਹੀ ਕਿ ਲਾਉਣਾ ਨਹੀਂ।
ਤੁਸੀਂ ਤੁਹਾਡਾ ਟੋਕਿਆ ਫਿਰਦਾ।
ਉਹ ਤੇਰਾ ਵਹਿਮ ਹੀ ਕੱਢਣ ਆਏ ਹੁਣ।
ਸਾਲੇ ਥੂ ਥੂ ਕਰਦੇ ਤੁਹਾਡੇ ਪਿੰਡ ਦੇ ਸਾਰੇ।
ਪਿੰਡ 'ਚ ਵੜੇ ਆ ਨਾ ਅਸੀਂ, ਇਹਨਾਂ ਦਾ ਨਾਂ ਲਿਆ, ਆਂਦਾ ਗੰਦਾ ਦੇ ਜਾਣਾ।
ਤੋਂ ਪਹਿਲਾਂ ਹੀ।
ਐਡੇ ਵਧੀਆ ਪਿੰਡ ਦੇ ਐਡੇ ਵਧੀਆ ਸਰਪੰਚ ਨੇ।
ਹੈ ਨਹੀਂ ਕਿ ਘਰਾਂ 'ਚ ਬਿਲਕੁਲ ਬਿਲਕੁਲ।
ਐਨੇ ਵਧੀਆ ਬੰਦੇ ਨੇ, ਇਹਨਾਂ ਨੇ ਸਾਨੂੰ ਬਿਠਾ ਕੇ ਸਾਡੇ ਬੜੀ ਇੱਜ਼ਤ ਮਾਣ ਕੀਤਾ।
ਇੱਕ ਹੋਰ ਗੱਲ ਦੱਸ ਦਈਏ ਤੁਹਾਨੂੰ, ਜਿਹੜਾ ਹੱਥਾਂ ਮੁੱਕਾ ਤੁਹਾਡੇ ਤੇ ਨਹੀਂ ਨਾ ਹੋ ਰਿਹਾ, ਇਹ ਸਰਪੰਚ ਸਾਹਿਬ
ਇਹ ਸਰਪੰਚ ਸਾਹਿਬ ਦਾ ਕਰਕੇ ਨਹੀਂ ਹੋ ਰਿਹਾ, ਇੱਜ਼ਤਦਾਰ ਬੰਦੇ ਸਰਪੰਚ।
ਪਰਿਵਾਰ ਦੀ ਬਦੌਲਤ ਆ ਤੁਹਾਡੇ।
ਆ ਜਿਹੜੀ ਡਾਂਗ ਨਾਲ ਤੂੰ ਤੁਰਦਾ ਨਾ, ਇਹ ਡਾਂਗ ਤੇਰੇ ਤੇ ਚੱਲਣੀ ਹੁਣ।
ਇਹ ਤੁਹਾਡਾ ਦੇਣਾ ਕੀ ਹੈ?
ਉਹ ਭੈਣ ਚੋਦ ਨੇ ਜਿਹੜੀਆਂ ਮੈਨੂੰ ਗਾਲਾਂ ਕੱਢੀਆਂ ਨਾ, ਇਹ ਤੇ ਇਹ ਮੈਂ ਅਜੇ ਪੁੱਛਣਾ ਉਹਨੂੰ, ਉਹਨੂੰ ਬੁਲਾਏਗਾ ਤਾਂ ਤੇਰੀ ਜਾਨ ਛਡਾਉਣੀ ਹੈ ਬਸ।
ਇਹ ਸਾਡਾ ਭਰਾ।
ਇੱਥੇ ਬੁਲਾ।
ਅਸੀਂ ਕੋਈ ਇਹ, ਅ, ਫੁੱਦੂ ਨਹੀਂ ਤੁਰੇ ਫਿਰਦੇ ਸੋਸ਼ਲ ਮੀਡੀਆ।
ਇੱਥੇ ਸੱਦ ਲਾ, ਅਸੀਂ ਕੋਈ ਉਹਨੂੰ ਗਲਤ ਨਹੀਂ ਕਹਿੰਦੇ ਆ, ਸਾਰੇ ਵੀਰ ਸੁਣਦੇ, ਕੋਈ ਉੱਥੇ ਹੱਥ ਨਹੀਂ ਚੁੱਕਦੇ।
ਅਸੀਂ ਕਹਿੰਦੇ ਕੁਛ ਨਹੀਂ, ਮਾਫੀ ਮੰਗਾਉਣੀ ਹੈ।
ਬੁਲਾ ਉਹਨੂੰ ਇੱਥੇ ਯਾਰ।
ਜਿੱਥੇ ਸਾਨੂੰ ਕਿਤੇ ਬਾਹਰ ਫਸ ਗਿਆ ਇਹ ਨਾ ਕਹੀਂ ਰਗੜਤਾ।
ਹਾਂ, ਇੱਥੇ ਬੁਲਾ ਲਾ ਬਾਈ।
ਇਹ ਇੰਸਟਾ ਵਾਲੇ ਨਹੀਂ ਹੈਗੇ ਅਸੀਂ, ਮੇਰੀ ਗੱਲ ਖਾਨੇ 'ਚ ਪਾ ਲਈ। ਉਹਨੂੰ ਬੁਲਾ ਲਾ ਇੱਥੇ ਮੁੰਡੇ ਨੂੰ, ਉਹਨੂੰ ਬੁਲਾ ਲਾ।
ਅਸੀਂ ਜੱਟ ਜ਼ਿਮੀਂਦਾਰ ਬੰਦੇ ਆ।
ਸਾਲੇ ਤੁਸੀਂ ਗੰਦ ਪਾਇਆ ਸੋਸ਼ਲ ਮੀਡੀਆ ਤੇ, ਤੁਹਾਨੂੰ ਸ਼ਰਮ ਨਹੀਂ ਆਂਦੀ ਵੀ ਕਮ ਸੇ ਕਮ ਇੱਥੇ ਬੱਚੇ ਵੀ ਵੀਡੀਓ ਵੇਖਦੇ ਆ, ਤੂੰ ਇੱਥੇ ਆ ਕੇ ਤੇ ਬੜੀ ਬਣੀ ਦੀ ਆ, ਪਤਾ ਨਹੀਂ ਹੇਮਾ ਮਾਲਿਨੀ ਸਮਝਦੀ ਆਪਣੇ ਆਪ। ਤੇਰੇ ਵਰਗੀਆਂ ਤੇ ਸਾਰੀ ਕੰਮ ਤੇ ਨਾ ਰੱਖੀ ਆ ਆਪਣੇ ਘਰ ਆਪਾਂ, ਜਿੰਨੀ ਤੂੰ ਗੰਦ ਪਾਇਆ ਦਾ। ਉਦਾਂ ਤੂੰ ਕੋਠਾ ਚਲਾ ਰਹੀ ਹੈ ਘਰ ਦੇ ਵਿੱਚ, ਸ਼ਰੇਆਮ ਤੂੰ ਧੰਦਾ ਚਲਾ ਰਹੀ ਹੈ, ਸ਼ਰਮ ਨਹੀਂ ਆਂਦੀ ਤੈਨੂੰ?
ਕੁਛ ਨਹੀਂ, ਮਾੜਾ ਚੰਗੀ ਗੱਲ ਕਹਿੰਦੇ, ਸਾਰੇ ਜਾਣੇ ਸੁਣਦੇ ਆ, ਮੁੰਡੇ ਨੂੰ ਸਾਦੇ, ਕੋਈ ਗਲਤ ਨਹੀਂ ਬੋਲਦੇ। ਜਿਸ ਸਾਡਾ ਅਸੀਂ ਉਹਨੂੰ ਗੱਲ ਪੁੱਛਣੀ, ਸਾਡੇ ਕੋਲ ਗਲਤੀ ਮੰਨ ਲੈ, ਅਸੀਂ ਉੱਠ ਕੇ ਚੱਲ ਜਾਂਗੇ।
ਗਲਤੀ ਮੰਨੇ। ਜਿਹੜਾ ਅਕਾਊਂਟ ਚੱਲਦਾ ਉਹ
ਇਹ ਉਹ ਕੰਜਰ ਨੇ ਜਿਨ੍ਹਾਂ ਨੇ ਮਤਲਬ ਵੀ ਗਾਲਾਂ ਕੱਢੀਆਂ ਸੀ, ਤੇ ਇਹੋ ਜਿਹੇ ਮੈਂ ਹੋਰ ਵੀ ਜਿਹੜੇ ਇਹੋ ਜਿਹੇ ਕੰਜਰ ਹੋਰ ਵੀ ਹੈਗੇ ਆ ਜਿਹੜੇ ਇੰਸਟਾਗ੍ਰਾਮ ਤੇ ਗਾਲਾਂ ਕੱਢਣ ਲੱਗ ਪੈਂਦੇ ਆ ਜਦੋਂ ਆਪਾਂ ਕਿਸੇ ਗੰਦ ਤੋਂ ਖਿਲਾਫ ਉਹਨੂੰ ਮੋੜੀਏ, ਤੇ ਉਹਨਾਂ ਨੂੰ ਵਹਿਮ ਹੈ ਕਿ ਸ਼ਾਇਦ ਇੱਥੇ ਇੰਸਟਾਗ੍ਰਾਮ ਵਾਲੇ ਜਿਹੜੇ ਬਸ ਇੰਸਟਾਗ੍ਰਾਮ ਤੇ ਗਾਲਾਂ ਹੀ ਕੱਢਦੇ ਆ। ਇਹ ਗਾਲਾਂ ਕੱਢਣ ਵਾਲੇ ਇਕੱਲੇ ਗਾਲਾਂ ਸੁਣਨ ਵਾਲੇ ਜਾਂ ਇੰਸਟਾਗ੍ਰਾਮ ਤੇ ਬੈਠ ਕੇ ਇਕੱਲੇ ਉਹ ਕਰਨ ਕਰਨ ਵਾਲੇ ਨਹੀਂ ਹੈਗੇ। ਘਰ ਦੇ ਵਿੱਚ ਪਹੁੰਚੀਦਾ, ਚੰਡੀਗੜ੍ਹ ਤੋਂ ਸਪੈਸ਼ਲ ਇੱਥੇ ਪਿੰਡ ਆਇਆ ਪੰਜ ਘੰਟੇ ਦਾ ਮੁਕਤਸਰ, ਇਹ ਮੁਕਤਸਰ ਦਾ ਗੰਦ ਹੈਗਾ।
ਜਿਹੜੇ ਇਹਦੇ ਮੁੰਡੇ ਨੇ ਮੈਨੂੰ ਗਾਲਾਂ ਕੱਢੀਆਂ ਸੀ, ਉਹ ਇੱਥੇ ਆਏਗਾ ਤਾਂ ਇਹਦੀ ਜਾਨ ਛੱਡਣੀ ਆ। ਬਾਕੀ ਇਹਨਾਂ ਦੇ ਹਾਲਤ ਵੇਖੋ, ਲੱਤਾਂ ਦੋਨਾਂ ਦੀਆਂ ਨਹੀਂ ਹੈਗੀਆਂ।
ਉਦੋਂ ਤਾਂ ਬੜਾ ਤੇਰੀ ਭੈਣ ਕੱਢ ਲੈਣੀ ਆ,
ਸਾਰਿਆਂ ਨੂੰ ਬੇਨਤੀ ਆ ਵੀ ਇਹਨਾਂ ਦਾ ਕਰਕੇ ਸਾਰੇ ਪਿੰਡ ਨੂੰ ਨਾ ਬਦਨਾਮ ਕਰਿਓ।
ਨਹੀਂ ਨਹੀਂ, ਬਿਲਕੁਲ ਹੀ ਪਿੰਡ ਦੇ
ਇਹਨਾਂ ਦੇ ਪਿੰਡ ਸਰਪੰਚ ਸਾਹਿਬ ਬਹੁਤ ਵਧੀਆ,
ਬਹੁਤ ਨਾਈਸ ਬੰਦੇ।
ਸਾਰੇ ਪਿੰਡ ਦੀ ਬੇਇੱਜ਼ਤੀ ਕਰਵਾ ਕੇ ਰੱਖੜੀ ਆ।
ਗੱਲ ਐ ਨਹੀਂ,
ਕਿਸੇ ਨੇ ਵੀ ਪੁੱਛਿਆ ਹੈ ਇਹਨਾਂ ਬਾਰੇ ਤਾਂ ਇੰਨਾ ਕੁ ਬੁਰਾ ਹਾਲ, ਇੰਨਾ ਕੁ ਗੰਦ, ਸਾਰੇ ਲੋਕ ਹੀ ਬੋਲਦੇ।
ਦੇ ਲਈ ਹੀ ਅਸੀਂ ਅੱਜ ਇਹਨਾਂ ਦੇ ਘਰੇ ਪਹੁੰਚੇ ਆ, ਨਹੀਂ ਤਾਂ ਸਾਨੂੰ ਲੋੜ
ਔਰ ਇਹਨਾਂ ਦੇ ਪਿੰਡ ਦੇ ਜਿਹੜੇ ਨਾ, ਉਹਨਾਂ ਦੇ ਪਿੰਡ ਦੇ ਲੋਕ ਆ, ਉਹ ਵੀ ਸਾਲੇ ਇਹਨਾਂ ਉੱਤੇ ਥੂ ਥੂ ਕਰਦੇ ਪਏ ਆ। ਐਡੇ ਇੱਕ ਬਸ਼ਰਮ ਨੇ ਇਹ ਸਾਲੇ, ਸਿਰੇ ਦੇ ਗੰਦ ਨੇ, ਨਸ਼ੇ ਇਹ ਕਰਦੇ ਨੇ, ਸ਼ਰੇਆਮ ਨਸ਼ਾ ਵੇਚਦੇ ਨੇ। ਕੋਈ ਇਹਨਾਂ ਦੇ ਮਹਿਕਮਾ ਜਾਂ ਕੋਈ ਇਹਨਾਂ ਪ੍ਰਸ਼ਾਸਨ ਇਹਨਾਂ ਦੇ ਉੱਤੇ ਐਕਸ਼ਨ ਨਹੀਂ ਲੈ ਰਿਹਾ, ਕਿਉਂਕਿ ਇਹ ਗੁੰਡੇ ਹੈਗੇ ਆ। ਸਿਰੇ ਦੀ ਗੰਦ ਜਨਾਨੀ ਹੈ, ਨਾਲ ਉਹਦਾ ਬੰਦਾ ਰਲਿਆ ਦਾ, ਇਹ ਸਾਲੇ ਦੋਨੇ ਰਲ ਕੇ ਨਸ਼ਾ ਵੇਚਦੇ ਆ ਤੇ ਗੰਦੀਆਂ ਵੀਡੀਓ ਬਣਾਉਂਦੇ ਆ।
ਕੈਪਸੂਲ ਵਗੈਰਾ ਪਿੰਡ ਚੋਂ ਪੁੱਛਣ ਤੋਂ ਸਾਨੂੰ ਪਤਾ ਲੱਗਿਆ ਵੀ ਇਹ ਨਸ਼ਾ ਵਗੈਰਾ ਵੇਚ ਸਪਲਾਈ ਕਰਦੇ ਆ।
ਹੁਣ ਅੱਜ ਤੋਂ ਬਾਅਦ ਦੱਸੋ ਵੀ ਇਹੋ ਜਿਹੇ ਲੋਕਾਂ ਦਾ ਕੀ ਹੋਣਾ ਚਾਹੀਦਾ? ਇਹ ਜਿਹੜੇ ਇੱਥੇ ਗੰਦ ਪਾ ਰਹੇ ਸ਼ਰੇਆਮ ਜਿਹੜੇ, ਹੁਣ ਇਹਨਾਂ ਦਾ ਕੀ ਬਣਨਾ ਚਾਹੀਦਾ, ਤੁਸੀਂ ਦੱਸੋ?
ਬੰਦਾ ਕੀ ਕਰਦਾ ਪਿਆ, ਸਾਰਿਆਂ ਦਾ ਪਤਾ ਚੱਲ।
ਜਿੰਨੀਆਂ ਵੱਧ ਤੋਂ ਵੱਧ ਲਾਹਨਤਾਂ ਪੈਂਦੀਆਂ ਇਹਨਾਂ ਨੂੰ, ਔਰ ਇਹਨਾਂ ਦੇ ਇਹੋ ਜਿਹੇ ਦੇ ਲੋਕਾਂ ਦੇ ਅਕਾਊਂਟ ਬੰਦ ਹੋਣੇ ਚਾਹੀਦੇ ਆ। ਰਿਪੋਰਟਾਂ ਮਾਰੋ,
ਰਿਪੋਰਟਾਂ ਮਾਰੋ ਰੱਜ ਕੇ।
ਸਰਕਾਰ ਦੀ ਰਿਸਪੌਂਸਿਬਿਲਟੀ ਆ, ਨਾ ਕਿ ਸਾਡੀ ਰਿਸਪੌਂਸਿਬਿਲਟੀ ਆ। ਅਸੀਂ ਫਿਰ ਵੀ ਐਕਸ਼ਨ ਲੈਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਸ਼ਾਇਦ ਲੋਕੀ ਸਮਝੇ।
ਕੋਈ ਪਿੰਡ ਦਾ ਕੋਈ ਸ਼ਹਿਰ ਦਾ ਮੁੰਡਾ ਕਬੱਡੀ ਜਾਂ ਕੋਈ ਭਲਵਾਨੀ ਕਰਦਾ ਸੀ ਤੇ ਬੱਚੇ ਸਿੱਖਦੇ ਸੀ ਕਿ ਮੈਂ ਉਹਦੇ ਵਰਗਾ ਬਣਨਾ।
ਹਾਂ। ਹਾਂਜੀ। ਹਾਂਜੀ।
ਇਹ ਕੀ ਦੱਸ ਰਹੇ?
ਗੰਦ ਪਾਓ, ਨੰਗੇ ਹੋ ਜਾਓ।
ਅਸੀਂ ਕਿੱਥੋਂ ਅਸੀਂ ਕਿੱਥੋਂ ਚੱਲ ਕੇ ਆਏ ਆ? ਚੰਡੀਗੜ੍ਹ ਤੋਂ, ਸਪੈਸ਼ਲ ਚੰਡੀਗੜ੍ਹ ਤੋਂ ਚੱਲ ਕੇ ਆਏ ਆ। ਕੋਈ ਜੌਬ ਛੱਡ ਕੇ
ਭੈਣੇ, ਤਿੰਨ ਦਿਨ ਹੋ ਗਏ ਤੇਰੇ ਮੂੰਹ ਵੱਲ ਵੇਖ ਕੇ, ਤੂੰ ਹਟਣ ਹੀ ਨਹੀਂ ਡਿਆ, ਹਟਣ ਹੀ ਨਹੀਂ ਡਿਆ। ਤਿੰਨ ਦਿਨ ਹੋ ਗਿਆ ਤੂੰ ਗਾਲਾਂ ਕੱਢੀ ਜਾ ਰਿਹਾ।
ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਗੱਲ ਨੂੰ ਸਮਝਿਓ।
ਸਦ ਪੇਸ਼ ਕਰੋ।
ਆਪਣੇ ਮੁੰਡੇ ਨੂੰ ਬੁਲਾਏਗਾ ਤੇ ਫੇਰ ਹੀ ਅੱਗੇ ਗੱਲ ਕਰਨੀ ਆ।
ਜਾਣ ਦੇਵਾਂਗੇ। ਸਹੀ ਪਾਉਂਦੇ ਸੀ, ਤੁਹਾਨੂੰ ਰੋਸਟ ਕੀਤਾ ਗਲਤ ਵੀਡੀਓ ਪਾਉਂਦੇ ਤੁਸੀਂ।
ਚੱਲ ਠੀਕ ਆ, ਮੈਂ ਗਲਤ ਆ।
ਗਲਤੀ ਹੈ ਨਾ ਤੁਹਾਡੀ।
ਹਾਂ, ਮੈਂ ਗਲਤ ਆ।
ਹਾਂ, ਚੱਕੀਆਂ ਤੂੰ।
ਪਹਿਲਾਂ ਮੇਰੀ ਗੱਲ ਸੁਣ ਵੀਰੇ, ਤੂੰ ਤੂੰ
ਵੀਰ ਵੂਰ ਨਹੀਂ ਮੈਨੂੰ ਕਹਿਣ ਦੀ ਲੋੜ।
ਵੀ ਤੂੰ ਬਣਾਈਆਂ ਕਿਉਂ ਸਾਡੀਆਂ?
ਕਿਉਂ? ਤੈਨੂੰ ਮੈਂ ਮਤਲਬ ਰੋਕਣਾ ਨਹੀਂ, ਤੂੰ ਗੰਦ ਪਾਏਂਗੀ। ਸਾਡੇ ਘਰ 'ਚ ਬੱਚੇ ਨਹੀਂ ਹੈਗੇ?
ਬੱਚੇ ਦੇਖਦੇ ਵੀਡੀਓ।
ਹਾਂ, ਮੇਰਾ ਕੰਮ ਹੈ।
ਤੁਸੀਂ ਉਂਝੇ ਹੀ ਕਹਿ ਦਿੰਦੇ ਮੈਂ ਬੰਦ ਕਰ।
ਕਿੱਦਾਂ ਕਹਿ ਦਿੰਦੇ ਤੈਨੂੰ? ਮੈਂ ਕੋਈ ਗਾਲ ਕੱਢੀ ਤੈਨੂੰ? ਮੈਂ ਹੋਰ ਕਿਹੜੇ ਹਿਸਾਬ ਨਾਲ ਕਹਿੰਦਾ? ਮੂੰਹ ਤੇਰਾ ਵੇਖਣ ਨੂੰ ਦਿਲ ਨਹੀਂ ਕਰਦਾ ਪਿਆ ਹੈ। ਰੋਸਟ ਤੈਨੂੰ ਜੇ ਕੀਤਾ ਵਾ, ਇੱਧਰ ਧਿਆਨ ਕਰ ਮੇਰੇ ਵੱਲ। ਜੇ ਤੈਨੂੰ ਮੈਂ ਕੁਛ ਕਿਹਾ ਸੀ ਤੇਰੀ ਇੱਜ਼ਤ ਦੇ ਖਿਲਾਫ ਤੇ ਤੈਨੂੰ ਮੈਂ ਕੁਛ ਕਿਹਾ ਸੀ? ਤੈਨੂੰ ਮੈਂ ਰਿਕਵੈਸਟ ਹੀ ਕੀਤੀ ਸੀ ਨਾ ਵੀ ਗੰਦ ਨਾ ਪਾ। ਤੂੰ ਮੈਨੂੰ ਕੀ ਕਿਹਾ ਸੀ ਵੀ ਭੈਣ ਦੇਣੀ ਆ ਤੂੰ?
ਤੁਸੀਂ ਕਹਿ ਰਹੇ ਹੋ ਵੀ ਇੰਸਟਾਗ੍ਰਾਮ ਤੇ ਅਸੀਂ ਜਿਵੇਂ ਕੁਝ ਮਰਜ਼ੀ ਬੱਕੀ ਜਾਵਾਂਗੇ, ਬੋਲੀ ਜਾਵਾਂਗੇ, ਕੋਈ ਨਹੀਂ ਆਏਗਾ, ਠੀਕ ਹੈ ਨਾ? ਉਹ ਅਸੀਂ ਨਹੀਂ ਹੈਗੇ, ਉਹ ਅਸੀਂ ਨਹੀਂ ਹੈਗੇ।
ਇੱਥੇ ਸੱਦ ਲਾ ਇੱਜ਼ਤ ਨਾਲ
ਅਸੀਂ ਤਾਂ ਸਰਪੰਚ ਕੰਮ ਆ। ਅਸੀਂ ਚਾਹੁੰਦੇ ਆ ਕਿ ਪੰਜਾਬ 'ਚ ਜਿਹੜੇ ਲੋਕੀ ਗੰਦ ਪਾਉਂਦੇ ਪਏ ਆ ਇੰਸਟਾਗ੍ਰਾਮ ਤੇ, ਉਹਨਾਂ ਨੂੰ ਰੋਕੀਏ। ਅਸੀਂ ਤਾਂ ਹੀ ਤੁਹਾਡੇ ਵਰਗਿਆਂ ਨੂੰ ਰੋਕ
ਇਹਨਾਂ ਨੂੰ ਵਹਿਮ ਹੈ ਕਿ ਇਹ ਆਪਾਂ ਜਿਹਨੂੰ ਮਰਜ਼ੀ ਗਾਲਾਂ ਕੱਢ ਲੈ।
ਤੁਹਾਡੇ ਨਾਲ ਤਾਂ ਵੀਹ ਪੱਚੀ
ਇਹੋ ਜਿਹੇ ਸਾਲੇ ਲੰਡੂ ਸਾਲੇ ਕੋਲੀ ਚੱਟ ਬੰਦੇ ਜਿਹੜੇ ਆ, ਇਹ ਸਾਲੇ ਜਿੰਨੂੰ ਨੀ ਉਹਨੂੰ ਗਾਲਾਂ ਕੱਢਣ ਲੱਗ ਪੈਂਦੇ ਆ।
ਤੇ ਗਾਲਾਂ ਤੇ ਕੰਮ ਪੁੱਠੇ ਕਰਦੇ, ਗਾਲਾਂ ਹੀ ਕੱਢਣੀਆਂ।
ਆਪਾਂ ਸਾਲਾ ਇੱਥੇ ਕੋਈ ਗਾਲਾਂ ਥੋੜੀ ਖਾਣ ਆਏ ਆ।
ਤੁਸੀਂ ਸਹੀ ਤੇ ਕੰਮ ਪੁੱਠੇ ਕਰਦੇ, ਤੁਸੀਂ ਵਲਗਰ ਵੀਡੀਓ ਪਾਉਂਦੇ ਆ, ਤੁਸੀਂ ਜਵਾਕਾਂ ਨੂੰ ਕੀ ਕਰੋ?
ਆਪਾਂ ਕੋਈ ਇੱਥੇ ਮਤਲਬ ਗੰਦੇ ਕੰਮ ਥੋੜੀ ਕਰ ਰਹੇ ਆ ਤੁਹਾਡੇ ਵਰਗੇ। ਆਪਾਂ ਕੋਈ ਇੱਜ਼ਤਦਾਰ ਬੰਦੇ ਆ, ਤੁਹਾਡੇ ਵਰਗੇ ਥੋੜੀ ਇੱਥੇ ਮੰਗ ਕੇ ਖਾਣ ਵਾਲੇ। ਤੇ ਬਾਕੀ ਤੁਸੀਂ ਗਾਲਾਂ ਕੱਢੀ ਜਾਓ ਕਿਸੇ ਨੂੰ ਵੀ, ਤੁਹਾਡੇ ਵੱਲ ਵੇਖ ਕੇ ਤੇ ਕੋਈ ਵੀ ਗਾਲਾਂ ਕੱਢੀ ਜਾਏਗਾ ਕੱਲ ਨੂੰ।
ਸਾਡੀ ਸਪੋਰਟ ਕਰੋ, ਇਹ ਕਹਿੰਦੀ ਸੀ ਵੀਡੀਓ
ਤੁਸੀਂ ਆਪਦਾ ਮੁੰਡਾ ਬੁਲਾਓ ਪਹਿਲਾਂ,
ਹਾਂ
ਕਾਹਦੀ ਸਪੋਰਟ ਹੈ
ਆਹ ਗੰਦ ਆ।
ਰੋਮੀ ਭਾਜੀ, ਇਹ ਕਹਿ ਰਹੀ ਹੈ ਕਿ ਤੁਸੀਂ ਸਾਰੇ ਸਾਡੀ ਸਪੋਰਟ ਕਰੋਗੇ।
ਅਸੀਂ ਸਪੋਰਟ ਕਰਨ ਨੂੰ ਤਿਆਰ ਆ, ਪਰ ਤੁਸੀਂ ਹੈਂਡੀਕੈਪ ਦਾ ਮਾਫੀ ਮੰਗੋ ਨਾ।
ਸਪੋਰਟ ਅਸੀਂ ਕਰਕੇ ਤਾਂ ਜੇ ਤੁਸੀਂ ਚੰਗਾ ਕੰਮ ਕਰੋ।
ਤੁਸੀਂ ਸਾਲੇ ਕਰਨ ਕੀ ਦੇ, ਤੁਸੀਂ ਗੰਦ ਪਾਇਆ ਨਾ ਸਿਰੇ ਦਾ।
ਉੱਤੋਂ ਉੱਤੋਂ ਤੁਸੀਂ
ਤੇ ਤੁਹਾਡੇ ਵੱਲ ਵੇਖ ਕੇ ਕਿੰਨੀਆਂ ਕੁੜੀਆਂ ਘਰ ਦੇ ਵਿੱਚ ਬੱਚੇ ਆ, ਵੀਡੀਓ ਵੇਖਦੇ ਆ, ਸਾਡੇ ਘਰਾਂ ਦੇ ਵਿੱਚ ਬੱਚੇ ਆ। ਤੁਸੀਂ ਸਾਲੀ ਸ਼ਰਮ ਲਾਈ, ਘਰ ਦੇ ਬਾਹਰ ਇੱਕ ਲਿਖ ਕੇ ਨਾ ਨੰਬਰ ਲਾ ਦਿਓ, ਕੋਠਾ ਚਲਾਓ ਘਰ ਦੇ ਵਿੱਚ ਬੈਠ।
ਤੁਹਾਡੇ ਪਿੰਡ ਦੇ ਵਿੱਚ? ਤੁਹਾਡੇ ਲੋਕਾਂ ਤੋਂ ਪੁੱਛੋ ਤੁਹਾਡੀ ਕਿੱਥੇ ਸਪੋਰਟ
ਤੁਸੀਂ ਧੰਦਾ ਚਲਾਣਾ ਆਪਣੀ ਜਨਾਨੀ। ਤੂੰ ਸਾਲੇ ਕਿਹੋ ਜਿਹਾ ਬੰਦਾ ਦੱਲਾ ਤੂੰ ਇੱਕ ਨੰਬਰ ਦਾ। ਤੂੰ ਆਪਣੀ ਜਨਾਨੀ ਦੇ ਨਾਲ ਹੁਣੇ ਵੀ ਕਰਕੇ ਦੱਸ ਇੱਕ ਵਾਰੀ, ਜਿੱਦਾਂ ਜੁੜਨਾ ਉਹਨਾਂ ਨਾਲ।
ਹੁਣ ਸਿਰ ਤੇ ਚੁੰਨੀ ਲਈ ਆ।
ਹਾਂ, ਹੁਣ ਤੂੰ ਕਰ ਜਿਹੜਾ ਕਰ ਕਰ ਵੀ ਬੈਠਾ
ਇੱਕ ਮਿੰਟ, ਇੱਕ ਮਾੜਾ ਜਿਹਾ,
ਉਹੀ ਉਹ
ਸਾਹਮਣੇ।
ਇੱਕ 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 ਮਿੰਟ, ਇਹ ਇੱਕ ਵਾਰੀ, ਇੱਕ
ਕਹਿੰਦੇ ਫਿਲਮਾਂ ਵਾਲੇ ਕਰਦੇ ਆ।
ਕਿ ਫਿਲਮਾਂ ਵਾਲੇ ਕਰਦੇ ਆ ਨਾ, ਫਿਲਮ ਹੀ ਹੋਈ ਆ,
ਮਿੰਟ। ਇਹ ਫਿਲਮਾਂ ਵਾਲੇ ਕੰਮ ਕਰਦੇ ਆ ਨਾ ਜਿਹੜੇ ਜਿਹੜੇ ਫਿਲਮਾਂ ਦੇ ਵਿੱਚ
ਹਾਂ,
ਫਿਲਮ ਹੋਈ ਆ।
ਕਰਦੇ ਆ, ਜਿੱਦਾਂ ਹੁਣ ਮਤਲਬ ਵੀਡੀਓ 'ਚ ਬਣਾਉਂਦੇ ਆ ਨਾ,
ਪਾਲਾ ਜੱਫੀ ਨੂੰ
ਅਸੀਂ ਵੇਖ ਲਾਂ ਕਿਵੇਂ ਪਾਉਂਦਾ ਨੂੰ।
ਹੁਣ ਪਾਓ, ਸਰਪੰਚ ਵੀ ਹੈ ਪਿੰਡ ਦਾ ਤੇ
ਇਹ ਵੀਡੀਓ ਬਣਾਉਂਦੇ ਆ, ਜਫੀਆਂ ਪਾ ਪਾ ਕੇ ਲੋਕਾਂ ਨੂੰ ਦੱਸਦੇ ਆ। ਤੇ ਆਪਾਂ ਮਤਲਬ ਲਾਈਵ ਦੇਖਣ ਆਏ ਆ ਨਾਲ ਹੋ ਕੇ।
ਜੱਫੀਆਂ ਪਾ ਕੇ
ਹੁਣ ਪਾ ਜਫੀ, ਆਪਾਂ ਵੇਖਣਾ ਚਾਹੁੰਦੇ ਆ।
ਕੱਲਾ ਕੱਲੀ ਜੱਫੀ ਨਹੀਂ, ਕੱਲੀ ਜੱਫੀ
ਪਰ ਅਸੀਂ
ਤੂੰ ਮੈਨੂੰ ਭੈਣ ਨੂੰ ਗਾਲ ਕਿੱਦਾਂ ਕੱਢੀ?
ਨਹੀਂ।
ਭਰਾਵਾ ਉਹ ਤੈਨੂੰ ਵੈਸੇ ਨਾ ਵੀ
ਭਰਾ ਭਰੂ, ਹੁਣ ਤੇਰਾ ਭਰਾ ਕਿੱਥੋਂ ਜ਼ਿਆਦਾ ਗਿਆ? ਉਦੋਂ ਤੂੰ ਕਿਹਾ ਸੀ ਵੀ ਭੈਣ ਦੇਣੀ ਐ।
ਬਾਕੀ ਗੱਲ ਬਾਕੀ ਗੱਲ ਇਹ ਆ, ਪਤਾ ਹੈ ਗੱਲ ਕੀ ਆ, ਜੇ ਆਪਾਂ ਤੇਰੇ ਪਰਿਵਾਰ
ਹਾਂ, ਤੂੰ ਵੀ ਮਾੜਾ ਜਿਹਾ ਚੁੰਨੀ ਥੱਲੇ ਕਰ ਲਾ ਹੁਣ, ਬੜੀ ਤੂੰ ਸੱਤੀ ਸੁਤਰੀ ਬਣ ਗਈ ਐ।
ਉਦੋਂ ਤਾਂ ਕੱਢ ਕੱਢ ਕੇ ਵਿਖਾਉਣੀ ਆ ਲੋਕਾਂ ਨੂੰ ਬਾਹਰ।
ਸਾਲਾ ਤੇਰਾ ਮੂੰਹ ਵੇਖਣ ਨੂੰ ਦਿਲ ਨਹੀਂ ਕਰਨ ਡਿਆ, ਲੱਤਾਂ ਤੇਰੀਆਂ ਨਹੀਂ ਹੈਗੀਆਂ, ਤੂੰ ਸਾਰੀ ਇੱਥੇ ਬਣੀ ਦੀ ਆ ਇੱਥੇ ਸਾਰੇ ਉੱਥੇ ਤਾਂ ਤੁਸੀਂ ਬਣੇ ਹੁੰਦੇ ਮੇਰਾ ਨਾ ਸ਼ਮੀ ਹੈ।
ਸ਼ਰਮ ਲਾਈ ਪਈ ਆ ਤੁਸੀਂ ਲੋਕਾਂ
ਸਾਲੇ ਚੰਡ ਵੱਜ ਗਈ ਨਾ ਤੇਰੇ ਮੂੰਹ ਤੇ ਕਿਤੇ, ਤੇ ਸਾਲੇ ਉੱਠਿਆ ਨਹੀਂ ਜਾਣਾ ਤੇਰੇ ਕੋ। ਤੁਹਾਨੂੰ ਲੱਗਾ ਵੀ ਇੱਥੇ ਫੁੱਦੂ ਬੈਠੇ ਸਾਰੇ ਇੰਸਟਾਗ੍ਰਾਮ ਤੇ।
ਨਹੀਂ, ਐਸਾ ਹੀ ਤਾਂ ਕਰਤਾ ਬਸ ਕੰਮ।
ਹੁਣ ਐ ਸ਼ਾਇਦ ਭੈਣ ਦੇ ਯਾਰ ਸਿਰੇ ਦੇ ਗੰਦ।
ਅਸੀਂ ਤਾਂ ਰਾਤ ਦਾ ਮੈਂ ਇਹਨਾਂ ਨੂੰ ਕਿਹਾ ਜਮਾਂ ਨਹੀਂ ਪਾਉਣਾ
ਸਾਲਿਓ ਪਿੰਡ ਦੇ ਵਿੱਚ ਇੱਜ਼ਤ ਬਣਾਓ ਸਾਲਿਓ।
ਤੂੰ ਨਹੀਂ ਛੱਡਿਆ, ਅਸੀਂ ਛਡਾਇਆ ਵਾ, ਤੂੰ ਨਹੀਂ ਛੱਡਿਆ।
ਤੁਸੀਂ ਮੰਨੋਗੇ?
ਆਇਆ
ਤੇਰਾ ਵਹਿਮ ਹੀ ਕਿ ਲਾਉਣਾ ਨਹੀਂ, ਉਹ ਤੇਰਾ ਵਹਿਮ ਹੀ ਕੱਢਣ ਆਏ ਹੁਣ।
ਤੁਹਾਡਾ ਤੁਹਾਡਾ ਪੂਰਾ ਪਿੰਡ ਤੁਹਾਡੇ ਤੋਂ ਅੱਕਿਆ ਫਿਰਦਾ।
ਸਾਰੇ ਥੂ ਥੂ ਕਰਦੇ ਤੁਹਾਡੇ ਪਿੰਡ ਦੇ ਸਾਰੇ।
ਇਹਨਾਂ ਨੇ ਬਾਈ ਪਿੰਡ 'ਚ ਵੜੇ ਆ ਨਾ ਅਸੀਂ, ਇਹਨਾਂ ਦਾ ਨਾਂ ਲਿਆ, ਆਂਦਾ ਗੰਦਾ ਦੇ ਜਾਣਾ।
ਪਹਿਲਾਂ ਹੀ ਛੱਡਤਾ ਸੀ, ਆਉਣ ਤੋਂ ਪਹਿਲਾਂ ਹੀ ਕਹਿਤਾ ਸੀ, ਕੱਲ ਹੀ ਕਹਿਤਾ ਸੀ, ਮੈਂ ਨਹੀਂ ਕਰਨਾ।
ਐਡੇ ਵਧੀਆ ਪਿੰਡ ਦੇ ਐਡੇ ਵਧੀਆ ਸਰਪੰਚ ਨੇ, ਐਨੇ ਵਧੀਆ ਬੰਦੇ ਨੇ, ਇਹਨਾਂ ਨੇ ਸਾਨੂੰ ਬਿਠਾ ਕੇ ਸਾਡੇ ਬੜੀ ਇੱਜ਼ਤ ਮਾਣ ਕੀਤਾ।
ਛੋਟੇ ਛੋਟੇ ਬੱਚੇ ਹੈ ਨਹੀਂ ਕਿ ਘਰਾਂ 'ਚ ਪਿੰਡ ਦੇ ਵਧੀਆ। ਬਿਲਕੁਲ ਬਿਲਕੁਲ। ਇਹ ਸਰਪੰਚ ਸਾਹਿਬ ਜੀ
ਇੱਕ ਮਿੰਟ,
ਇਹ ਸਰਪੰਚ ਸਾਹਿਬ ਜੀ ਪਿੰਡ ਦੇ।
ਇੱਕ ਮਿੰਟ, ਇੱਕ ਹੋਰ ਗੱਲ ਦੱਸ ਦਈਏ ਤੁਹਾਨੂੰ, ਜਿਹੜਾ ਹੱਥਾਂ ਮੁੱਕਾ ਤੁਹਾਡੇ ਤੋਂ ਨਹੀਂ ਨਾ ਹੋ ਰਿਹਾ, ਇਹ ਸਰਪੰਚ ਸਾਹਿਬ ਦੀ ਬਦੌਲਤ ਆ, ਇਹ ਇਹਨਾਂ ਦੇ ਪਰਿਵਾਰ ਦੀ ਬਦੌਲਤ ਆ, ਤੁਹਾਡੇ ਦੇ
ਇਹ ਸਰਪੰਚ ਸਾਹਿਬ ਦਾ ਕਰਕੇ ਨਹੀਂ ਹੋ ਰਿਹਾ, ਇੱਜ਼ਤਦਾਰ ਬੰਦੇ ਸਰਪੰਚ।
ਆ ਜਿਹੜੀ
ਹਾਂ, ਸਰਪੰਚ ਸਾਹਿਬ ਦੀ ਦੇਣ ਨਾਲ
ਹੱਥ ਮੁੱਕਾ ਨਹੀਂ
ਡਾਂਗ ਨਾਲ ਤੂੰ ਤੁਰਦਾ ਨਾ, ਇਹ ਡਾਂਗ ਤੇਰੇ ਤੇ
ਤੁਸੀਂ ਬਚ ਗਏ।
ਇਹ ਵੀ ਤੁਹਾਨੂੰ ਮੈਂ ਦੱਸਦਾ।
ਚੱਲਣੀ ਹੁਣ।
ਇਹ ਸਾਡਾ ਭਰਾ, ਅਸੀਂ ਕੋਈ ਫੁੱਦੂ ਨਹੀਂ
ਇੱਥੇ ਬੁਲਾ,
ਉਹਦਾ ਦਿਮਾਗ
ਤੁਰੇ ਫਿਰਦੇ ਸੋਸ਼ਲ ਮੀਡੀਆ ਤੇ।
ਇੱਥੇ ਸੱਦ ਲਾ, ਅਸੀਂ ਕੋਈ ਉਹਨੂੰ ਗਲਤ ਨਹੀਂ ਕਹਿੰਦੇ ਆ, ਸਾਰੇ ਵੀਰ ਸੁਣਦੇ, ਕੋਈ ਉੱਤੇ ਹੱਥ ਨਹੀਂ ਚੁੱਕਦੇ।
ਹਾਂ, ਅਸੀਂ ਕਹਿੰਦੇ ਕੁਛ ਨਹੀਂ, ਮਾਫੀ ਮੰਗਾਉਣੀ
ਆ
ਬੁਲਾ ਉਹਨੂੰ ਇੱਥੇ ਯਾਰ।
ਆ,
ਜਾਵਾਂਗੇ ਅਸੀਂ।
ਹਾਂ, ਅਸੀਂ
ਮਾਫੀ।
ਉਹਨੂੰ ਬੁਲਾ ਲਾ ਇੱਥੇ ਮੁੰਡੇ ਨੂੰ, ਉਹਨੂੰ ਬੁਲਾ
ਉਹਨੂੰ ਬੁਲਾ ਯਾਰ ਤੂੰ।
ਅਸੀਂ ਜੱਟ ਜ਼ਿਮੀਂਦਾਰ ਬੰਦੇ ਆ।
ਲਾ।
ਸਾਲੇ ਤੁਸੀਂ ਗੰਦ ਪਾਇਆ ਸੋਸ਼ਲ ਮੀਡੀਆ ਤੇ, ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਕਮ ਸੇ ਕਮ ਇੱਥੇ ਬੱਚੇ ਵੀ ਵੀਡੀਓ ਵੇਖਦੇ ਆ। ਤੂੰ ਇੱਥੇ ਆ ਕੇ ਤੇ ਬੜੀ ਬਣੀ ਦੀ ਆ, ਪਤਾ ਨਹੀਂ ਹੇਮਾ ਮਾਲਿਨੀ ਸਮਝਦੀ ਆਪਣੇ ਆਪ। ਤੇਰੇ ਵਰਗੀਆਂ ਤੇ ਸਾਰੀ ਕੰਮ ਤੇਰੇ ਨਾਲ ਰੱਖੀ ਆ ਆਪਣੇ ਘਰ ਆਪਾਂ, ਜਿੰਨੀ ਤੂੰ ਗੰਦ ਪਾਇਆ ਦਾ।
ਉਦਾਂ ਤੂੰ ਕੋਠਾ ਚਲਾ ਰਹੀ ਹੈ ਘਰ ਦੇ ਵਿੱਚ, ਸ਼ਰੇਆਮ ਤੂੰ ਧੰਦਾ ਚਲਾ ਰਹੀ ਹੈ,
ਸਪੋਰਟ ਕਾਹਦੀ ਮੰਗਦੀ?
ਕੁਛ ਨਹੀਂ, ਮਾੜਾ ਚੰਗੀ ਗੱਲ ਕਹਿੰਦੇ, ਸਾਰੇ ਜਾਣੇ ਸੁਣਦੇ ਆ, ਮੁੰਡੇ ਨੂੰ ਸਾਦੇ, ਕੋਈ ਗਲਤ ਨਹੀਂ ਬੋਲਦੇ ਤੇ ਬਾਅਦ
ਸ਼ਰਮ ਨਹੀਂ ਆਉਂਦੀ ਤੈਨੂੰ? ਇਹ ਉਹ ਕੰਜਰ ਨੇ ਜਿਨ੍ਹਾਂ ਨੇ ਮਤਲਬ ਕਿ ਗਾਲਾਂ ਕੱਢੀਆਂ ਸੀ। ਜਿਹੜੇ ਇਹੋ ਜਿਹੇ ਕੰਜਰ ਹੋਰ ਵੀ ਹੈਗੇ ਆ ਜਿਹੜੇ ਇੰਸਟਾਗ੍ਰਾਮ ਤੇ ਗਾਲਾਂ ਕੱਢਣ ਲੱਗ ਪੈਂਦੇ ਆ ਜਦੋਂ ਆਪਾਂ ਕਿਸੇ ਗੰਦ ਤੋਂ ਖਿਲਾਫ ਉਹਨੂੰ ਮੋੜੀਏ, ਤੇ ਉਹਨਾਂ ਨੂੰ ਵਹਿਮ ਹੈ ਕਿ ਸ਼ਾਇਦ ਇੱਥੇ ਇੰਸਟਾਗ੍ਰਾਮ ਵਾਲੇ ਜਿਹੜੇ ਬਸ ਇੰਸਟਾਗ੍ਰਾਮ ਤੇ ਗਾਲਾਂ ਹੀ ਕੱਢਦੇ ਆ। ਇਹ ਗਾਲਾਂ ਕੱਢਣ ਵਾਲੇ ਇਕੱਲੇ ਗਾਲਾਂ ਸੁਣਨ ਵਾਲੇ ਜਾਂ ਇੰਸਟਾਗ੍ਰਾਮ ਤੇ ਬੈਠ ਕੇ ਇਕੱਲੇ ਉਹ ਕੰਮ ਕਰਨ ਵਾਲੇ ਨਹੀਂ ਹੈਗੇ। ਘਰ ਦੇ ਵਿੱਚ ਪਹੁੰਚੀਦਾ, ਚੰਡੀਗੜ੍ਹ ਤੋਂ ਸਪੈਸ਼ਲ ਇੱਥੇ ਪਿੰਡ ਆਇਆ ਪੰਜ ਘੰਟੇ ਦਾ ਮੁਕਤਸਰ, ਇਹ ਮੁਕਤਸਰ ਦਾ ਗੰਦ ਹੈਗਾ।
ਭਾਜੀ, ਇਹਨਾਂ ਨੂੰ ਕਿਹਾ ਸੀ ਉਨੀ ਦੇਰ ਤੁਹਾਡੀ ਜਾਨ ਨਹੀਂ ਛੱਡਣੀ ਜਿੰਨੀ ਦੇਰ ਮੁੰਡਾ ਨਾ ਬੁਲਾਓਗੇ।
ਨਾ ਨਾ, ਜਿਹੜੇ ਇਹਦੇ ਮੁੰਡੇ ਨੇ ਮੈਨੂੰ ਗਾਲਾਂ ਕੱਢੀਆਂ ਸੀ ਉਹ ਇੱਥੇ ਆਏਗਾ ਤਾਂ ਇਹਦੀ ਜਾਨ ਛੱਡਣੀ ਆ।
ਨਹੀਂ ਨਹੀਂ,
ਬਾਕੀ ਇਹਨਾਂ ਦੇ ਹਾਲਤ ਵੇਖੋ, ਲੱਤਾਂ ਦੋਨਾਂ ਦੀਆਂ ਨਹੀਂ ਹੈਗੀਆਂ।
ਅਸੀਂ
ਉਦੋਂ ਤਾਂ ਬੜਾ ਤੇਰੀ ਭੈਣ ਕੱਢ ਲੈਣੀ ਆ, ਇਹ ਕਰ ਲੈਣਾ।
ਇੱਕ ਸਾਰਿਆਂ ਨੂੰ ਬੇਨਤੀ ਆ ਵੀ ਇਹਨਾਂ ਦਾ ਕਰਕੇ ਸਾਰੇ ਪਿੰਡ ਨੂੰ ਨਾ ਬਦਨਾਮ ਕਰਿਓ।
ਨਹੀਂ, ਸਾਡੀ ਕਿਸੇ ਨਾਲ ਕੋਈ,
ਸਾਰੇ ਸਾਰੇ ਪਿੰਡ ਦੀ ਬੇਇੱਜ਼ਤੀ ਕਰਵਾ ਕੇ ਰੱਖੜੀ ਆ। ਔਰ ਇਹਨਾਂ ਦੇ ਪਿੰਡ ਦੇ ਜਿਹੜੇ ਨਾ ਉਹਨਾਂ ਦੇ ਪਿੰਡ ਦੇ ਲੋਕ ਆ, ਉਹ ਵੀ ਸਾਲੇ ਇਹਨਾਂ ਉੱਤੇ ਥੂ ਥੂ ਕਰਦੇ ਪਏ ਆ।
ਲੋੜ ਨਹੀਂ ਇੰਨੇ ਛੇ ਘੰਟਿਆਂ ਦਾ ਰਾਹ ਸਫ਼ਰ
ਐਡੇ ਇੱਕ ਬੇਸ਼ਰਮ ਨੇ ਇਹ ਸਾਲੇ, ਸਿਰੇ ਦੇ ਗੰਦ ਨੇ, ਨਸ਼ੇ ਇਹ ਕਰਦੇ ਨੇ, ਸ਼ਰੇਆਮ ਨਸ਼ਾ ਵੇਚਦੇ ਨੇ।
ਇਹ ਆਪਣੇ ਘਰਾਂ 'ਚ ਕੈਪਸੂਲ
ਪ੍ਰੈਗਾ ਖਾ
ਕੋਈ ਕੋਈ ਇਹਨਾਂ ਦੇ ਕੋਈ ਇਹਨਾਂ ਦੇ ਮਹਿਕਮਾ ਜਾਂ ਕੋਈ ਇਹਨਾਂ ਪ੍ਰਸ਼ਾਸਨ ਇਹਨਾਂ ਦੇ ਉੱਤੇ ਐਕਸ਼ਨ ਨਹੀਂ ਲੈ ਰਿਹਾ, ਕਿਉਂਕਿ ਇਹ ਗੁੰਡੇ ਹੈਗੇ ਆ।
ਆ, ਟੀਕਾ ਵਗੈਰਾ ਸਾਰੇ ਕੁਝ ਵੇਚਦੇ ਆ। ਸਾਡੀ ਸਰਕਾਰ ਨੂੰ ਬੇਨਤੀ ਆ, ਸਾਡੀ ਪੰਜਾਬ ਸਰਕਾਰ ਨੂੰ ਵੀ ਬੇਨਤੀ, ਕੈਪਸੂਲ ਵਗੈਰਾ ਵੇਚਦੇ ਸਾਨੂੰ ਪਿੰਡ ਪਿੰਡ 'ਚ
ਇਹ ਦੋਨੇ ਰਲ ਕੇ ਨਸ਼ਾ ਵੇਚਦੇ ਆ ਤੇ ਗੰਦੀਆਂ ਵੀਡੀਓ ਬਣਾਉਂਦੇ ਆ। ਹੁਣ ਅੱਜ ਤੋਂ ਬਾਅਦ ਦੱਸੋ ਵੀ ਇਹੋ ਜਿਹੇ ਲੋਕਾਂ ਦਾ ਕੀ ਹੋਣਾ ਚਾਹੀਦਾ? ਇਹ ਜਿਹੜੇ ਇੱਥੇ ਗੰਦ ਪਾ ਰਹੇ ਸ਼ਰੇਆਮ ਜਿਹੜੇ, ਹੁਣ ਇਹਨਾਂ ਦਾ ਕੀ ਬਣਨਾ ਚਾਹੀਦਾ ਤੁਸੀਂ ਦੱਸੋ?
ਮੈਂ ਹੁਣ ਕੀ ਦੱਸਾਂ, ਸਾਰੀ ਖਬਰ ਆਉਂਦੀ ਆ ਤੁਹਾਡੇ, ਕਿਹੜਾ ਕਿਹੜਾ ਬੰਦਾ ਕੀ ਕਰਦਾ ਪਿਆ ਸਾਰਿਆਂ ਦਾ ਪਤਾ ਚੱਲਣ ਡਿਆ।
ਜਿੰਨੀਆਂ ਵੱਧ ਤੋਂ ਵੱਧ ਲਾਹਨਤਾਂ ਪੈਂਦੀਆਂ ਇਹਨਾਂ ਨੂੰ, ਔਰ ਇਹਨਾਂ ਦੇ ਇਹੋ ਜਿਹੇ ਦੇ ਲੋਕਾਂ ਦੇ ਅਕਾਊਂਟ ਬੰਦ ਹੋਣੇ ਚਾਹੀਦੇ ਆ। ਰਿਪੋਰਟਾਂ ਮਾਰੋ।
ਰਿਪੋਰਟਾਂ ਮਾਰੋ ਰੱਜ ਕੇ।
ਇਹ ਸਰਕਾਰ ਦੀ ਰਿਸਪੌਂਸਿਬਿਲਟੀ ਆ, ਨਾ ਕਿ ਸਾਡੀ ਰਿਸਪੌਂਸਿਬਿਲਟੀ ਆ।
ਆ ਵਾ ਹਾਂ,
ਅਸੀਂ ਫਿਰ ਵੀ ਐਕਸ਼ਨ ਲੈਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਸ਼ਾਇਦ ਲੋਕੀ ਸਮਝੇ।
ਕੋਈ ਪਿੰਡ ਦਾ, ਕੋਈ ਸ਼ਹਿਰ ਦਾ ਮੁੰਡਾ ਕਬੱਡੀ ਜਾਂ ਕੋਈ ਭਲਵਾਨੀ ਕਰਦਾ ਸੀ ਤੇ ਬੱਚੇ ਸਿੱਖਦੇ ਸੀ ਕਿ ਮੈਂ ਉਹਦੇ ਵਰਗਾ ਬਣਨਾ।
ਹਾਂ ਹਾਂਜੀ ਹਾਂਜੀ,
ਇਹ ਕੀ ਦੱਸ ਰਹੇ ਆਉਣ ਵਾਲੇ ਬੱਚਿਆਂ ਨੂੰ?
ਗੰਦ ਪਾਓ, ਨੰਗੇ ਹੋ ਜਾਓ।
ਬੁਲਾਓ ਬੇਟੇ ਨੂੰ ਬੁਲਾਓ ਆਪਣੇ
ਪ੍ਰੈਗੇ
ਅਸੀਂ ਕਿੱਥੋਂ
ਨੂੰ।
ਖਾਓ, ਗਾਬੇ ਖਾਓ
ਅਸੀਂ ਕਿੱਥੋਂ ਚੱਲ ਕੇ ਆਏ ਆ? ਚੰਡੀਗੜ੍ਹ ਤੋਂ, ਸਪੈਸ਼ਲ ਚੰਡੀਗੜ੍ਹ ਤੋਂ ਚੱਲ ਕੇ ਆਏ ਆ।
ਅਸੀਂ ਚੰਡੀਗੜ੍ਹ ਤੋਂ ਚੱਲ ਕੇ ਆਏ ਹਾਂ।
ਕੋਈ ਜੌਬ
ਭਾਈ।
ਭੈਣੇ ਤਿੰਨ ਦਿਨ ਹੋ ਗਿਆ ਤੇਰੇ ਮੂੰਹ ਵੱਲ ਵੇਖ ਕੇ, ਤੂੰ
ਛੱਡ ਕੇ ਆਇਆ ਹੈ।
ਹਾਂ, ਇਹਨਾਂ ਨਾਲ ਗੱਲ ਕਰਦੇ
ਹਟਣ ਹੀ ਨਹੀਂ ਡਿਆ, ਹਟਣ ਹੀ ਨਹੀਂ ਡਿਆ। ਤਿੰਨ ਦਿਨ ਹੋ ਗਿਆ ਤੂੰ ਗਾਲਾਂ ਕੱਢੀ ਜਾ ਰਿਹਾ।
ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਗੱਲ ਨੂੰ ਸਮਝਿਓ, ਕੋਈ ਦੁਸ਼ਮਣੀ ਨਹੀਂ, ਪਰ ਤੁਸੀਂ ਤੁਹਾਨੂੰ ਸਮਝਾ
ਬਾਕੀ ਤੁਹਾਡਾ ਖਹਿੜਾ ਨਹੀਂ ਛੁੱਟਣਾ, ਤੁਸੀਂ ਆਪਣੇ ਬੇਟੇ ਨੂੰ ਬੁਲਾਓ, ਅਸੀਂ ਗੱਲਬਾਤ ਕਰਨੀ ਹੈ। ਸੱਦ ਪੇਸ਼ ਕਰੋ, ਲਿਆਓ ਇਹਨੂੰ।
ਇਹ ਆਪਣੇ ਮੁੰਡੇ ਨੂੰ ਬੁਲਾਏਗਾ ਤੇ ਫੇਰ ਹੀ ਅੱਗੇ ਗੱਲ ਕਰਨੀ ਆਪਾਂ।
ਹਾਂ, ਅਸੀਂ ਫੇਰ ਤੁਹਾਨੂੰ ਜਾਣ ਦੇਵਾਂਗੇ ਅਸੀਂ।
ਭਾਈ ਤੁਸੀਂ ਆਹ ਜਿਹੜਾ ਗਲਤ ਕਰਨ ਦੇ।
ਇਹ ਹੀ ਜੀ ਸਾਰੀ ਸਟੋਰੀ ਜੋ ਤੁਸੀਂ ਵੀਡੀਓ ਵਿੱਚ ਵੇਖਿਆ ਵਾ। ਇਹ ਹੀ ਕਿ ਜਿਹੜੇ ਮੈਨੂੰ ਇੱਥੇ ਇੰਸਟਾਗ੍ਰਾਮ ਤੇ ਗੰਦ ਬੋਲ ਰਹੇ ਸੀ, ਜਿਹੜਾ ਕਹਿੰਦਾ ਸੀ ਕਿ ਵਿਆਹ ਜਾਣਾ ਤੇ ਵਿਆਹ ਤੋਂ ਆ ਕੇ ਤੇ ਤੁਹਾਨੂੰ ਮਿਲਣਾ। ਉਸ ਤੋਂ ਪਹਿਲਾਂ ਮੈਂ ਹੋਈ ਇੱਥੇ ਵਿਆਹ 'ਚ, ਇਹਦੇ ਵਿਆਹ ਤੋਂ ਜਾਣ ਤੋਂ ਪਹਿਲਾਂ ਮੈਂ ਹੋਈ ਸ਼ਗਨ ਪਾਇਆ ਨੂੰ। ਤੇ ਇਹਨਾਂ ਦੀ ਹਾਲਤ ਵੇਖ ਕੇ ਨਾ ਚੰਡ ਮਾਰਨ ਦੀ ਲੋੜ ਨਹੀਂ ਪਈ, ਭੈਣ ਚੋ ਚੰਡ ਕੀ ਮਾਰਨੀ ਆ, ਪਹਿਲਾਂ ਹੀ ਸਾਲੇ ਮਰੇ ਦੇ ਦੋਨੇ ਹੀ। ਤੇ ਵੀਡੀਓ ਦੇ ਵਿੱਚ ਜਿਹੜੀ ਆ ਬਦਮਾਸ਼ੀ ਦੱਸਣ ਡਿਆ ਸੀ ਬੰਦਾ, ਮੈਂ ਕਹਿੰਦਾ ਉਹਦੀ ਹਾਲਤ ਵੇਖ ਕੇ ਨਾ ਭੈਣ ਚੋ ਤਰਸ ਆ ਗਿਆ ਮੈਨੂੰ ਕਿ ਇਹਨੂੰ ਕੀ ਮਾਰਨਾ ਯਾਰ, ਚੰਡ ਕੀ ਮਾਰੀ ਇਹਦੇ, ਪਹਿਲੇ ਹੀ ਮਰੇ ਪਏ ਆ। ਬਸ ਅਫਸੋਸ ਇਹੋ ਹੀ ਆ ਕਿ ਇਹਦਾ ਮੁੰਡਾ ਨਹੀਂ ਮਿਲਿਆ।
ਮੁੰਡਾ ਜੇ ਕਿਤੇ ਮਿਲਿਆ ਹੁੰਦਾ ਜਿਹੜਾ ਬਦਮਾਸ਼ੀ ਦੱਸਣ ਡਿਆ ਸੀ ਨਾ, ਉਹਨੂੰ ਮੈਂ ਗੱਡੀ 'ਚ ਪਾ ਕੇ ਲੈ ਕੇ ਆਣਾ ਸੀ, ਪਰ ਉਹ ਲੱਭਿਆ ਨਹੀਂ, ਇਹਨਾਂ ਨੇ ਗੈਪ ਕਰਤਾ। ਤੇ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਪੂਰੀ ਟੀਮ ਦਾ ਇੰਨੀ ਰਿਸਪੈਕਟ ਕੀਤੀ ਹੈ, ਘਰ ਬਿਠਾਇਆ ਤੇ ਆਪਣੇ ਬੜੇ ਹੀ ਵਧੀਆ ਤਰੀਕੇ ਨਾਲ ਸਾਰੀ ਗੱਲਬਾਤ ਜਿਹੜੀ ਖਤਮ ਕੀਤੀ ਹੈ। ਤੇ ਮੈਂ ਅੱਗੇ ਤੋਂ ਇੱਕ ਹੋਰ ਮੈਸੇਜ ਇਹੋ ਹੀ ਕਲੀਅਰ ਕਰਨਾ ਚਾਹੁੰਦਾ ਵੀ ਜਿਹੜੇ ਵੀ ਇੱਥੇ ਇੰਸਟਾਗ੍ਰਾਮ ਤੇ ਬਦਮਾਸ਼ੀ ਦੱਸਦੇ ਆ, ਗਾਲਾਂ ਕੱਢਣ ਲੱਗ ਪੈਂਦੇ ਆ, ਉਹਨਾਂ ਲਈ ਆ ਜਿਹੜੀ ਇੱਕ ਵੀਡੀਓ ਹੈ ਨਾ, ਇੱਕ ਵਾਰਨਿੰਗ ਸਮਝ ਲਓ ਚਾਹੇ, ਕਿ ਇਹ ਮਤ ਵਹਿਮ ਰੱਖਣਾ ਆਪਣੇ ਦਿਮਾਗ 'ਚ ਕਿ ਇੱਥੇ ਬਸ ਆਪਾਂ ਇੰਸਟਾਗ੍ਰਾਮ ਤੇ ਬੋਲਤਾ ਤੇ ਗਾਲਾਂ ਚਾਰ ਕੱਢ ਲੋਗੇ ਤੁਸੀਂ ਤੇ ਇਹਨਾਂ ਨੇ ਕਿਹੜਾ ਘਰ ਪਹੁੰਚਣਾ। ਇਹ ਸਾਰਾ ਜ਼ਿਆਦਾਤਰ ਵਹਿਮ ਇਹੋ ਹੀ ਹੈ ਲੋਕਾਂ ਦੇ ਮਨ ਦੇ ਵਿੱਚ, ਜਿਹੜੇ ਇੰਸਟਾਗ੍ਰਾਮ ਤੇ ਬਦਮਾਸ਼ੀ ਦੱਸਦੇ ਆ, ਇੱਥੇ ਜਿਹੜੇ ਬਦਮਾਸ਼ ਨੇ, ਇਹਨਾਂ ਨੂੰ ਇਹੋ ਹੀ ਲੱਗਦਾ ਕਿ ਇੱਥੇ ਕਿਹੜਾ ਕਿਸੇ ਨੇ ਘਰ ਆਣਾ ਹੁੰਦਾ, ਕੱਢੀ ਜਾਓ ਗਾਲਾਂ। ਇਹ ਉਹਨਾਂ ਲਈ ਇੱਕ ਬੜੀ ਵੱਡੀ ਇੱਕ ਸਮਝ ਲਓ ਕਿ ਐਗਜ਼ਾਮਪਲ ਹੈ ਕਿ ਆਹ ਦਿਮਾਗ 'ਚੋਂ ਵਹਿਮ ਕੱਢ ਦਿਓ ਹੁਣ ਤੋਂ ਬਾਅਦ ਵੀ ਤੁਸੀਂ ਕੋਈ ਗਾਲਾਂ ਕੱਢ ਲੋਗੇ, ਘਰ ਭਾਵੇਂ ਕਿਤੇ ਵੀ ਹੋਏ। ਇਹ ਵੇਖ ਲਓ ਕਿੰਨੀ ਪੰਜ ਛੇ ਘੰਟੇ ਲੱਗੇ ਆਪਾਂ ਨੂੰ ਜਾਣ ਨੂੰ, ਘਰ ਲੱਭਦੇ ਇਹਨਾਂ ਦਾ। ਔਰ ਬਹੁਤ ਧੰਨਵਾਦ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਸਾਡਾ ਦਿਲ ਤੋਂ ਮਤਲਬ ਵੀ ਸਵਾਗਤ ਕੀਤਾ ਉੱਥੇ ਪਿੰਡ ਦੇ ਵਿੱਚ, ਔਰ ਪੂਰੇ ਪਿੰਡ ਨੇ ਸਾਨੂੰ ਮਤਲਬ ਨੇ ਸਾਥ ਦਿੱਤਾ ਸਾਰਿਆਂ ਨੇ, ਔਰ ਪੂਰਾ ਪਿੰਡ ਦੁਖੀ ਸੀ ਇਹਨਾਂ ਤੋਂ, ਸਾਰਾ ਪਿੰਡ ਇਹਨਾਂ ਤੋਂ ਦੁਖੀ ਸੀ। ਹਰ ਬੰਦਾ ਚਾਹੁੰਦਾ ਸੀ ਵੀ ਇਹ ਕੰਮ ਭਾਜੀ ਬੜੀ ਦੇਰ ਪਹਿਲਾਂ ਹੋ ਜਾਣਾ ਚਾਹੀਦਾ ਸੀ ਜਿਹੜਾ ਅੱਜ ਆਪਾਂ ਕੀਤਾ ਵਾ। ਤੇ ਸਾਨੂੰ ਸਾਰਿਆਂ ਨੇ ਐਡਰੈਸ ਦਿੱਤੇ ਇਹਨਾਂ ਦੇ ਪਿੰਡ ਦਿਆਂ ਨੇ। ਦੇਖ ਲਓ ਮੈਂ ਇੰਨਾ।